ਮਿੱਟੀ ਦਾ ਤੇਲ ਪਾ ਪਾ ਕੇ, ਪਟੋਲਾਂ ਇੱਦਾਂ ਪਾ ਪਾ ਕੇ, ਗਲਿਆਂ 'ਚ ਟਾਇਰ ਪਾ ਪਾ ਕੇ ਜੀਂਦਿਆਂ ਨੂੰ ਸਾੜਿਆ ਗਿਆ। ਔਰ ਫਿਰ ਬਾਅਦ 'ਚ ਨਾਅਰੇ ਲੱਗਦੇ, ये देखो भालू नाच रहे हैं, ये देखो भालू नाच रहे हैं। ਗਟਰਾਂ ਦੇ ਵਿੱਚ ਖੜ੍ਹੇ ਕਰਕੇ ਛੋਟੇ ਛੋਟੇ ਬੱਚਿਆਂ ਨੂੰ ਲੁਕੋਇਆ ਤੇ ਬੱਚਿਆਂ ਦੀਆਂ ਜਾਨਾਂ ਬਚਾਈਆਂ।
ਸਾਨੂੰ ਘਰੋਂ ਬੇਘਰ ਕੀਤਾ ਸੱਜਣ ਕੁਮਾਰ ਨੇ, ਸਾਨੂੰ ਗਲੀਆਂ 'ਚ ਸਾਡੇ ਬੱਚੇ ਦੌੜਾਏ ਸੱਜਣ ਕੁਮਾਰ ਨੇ।
ਉਦੋਂ ਦੇ ਉੱਜੜੇ ਹੋਏ ਅੱਜ ਸਾਡੇ ਬੱਚੇ ਵੀ ਜਵਾਨ ਹੋ ਗਏ। ਬੱਚੇ ਜਵਾਨ ਹੋਣ ਤੋਂ ਬਾਅਦ ਵਿਆਹੇ ਗਏ, ਵਿਆਹ ਤੋਂ ਬਾਅਦ ਡੈਥਾਂ ਵੀ ਹੋ ਗਈਆਂ, ਪਰ ਹਜੇ ਤੱਕ ਸਾਡੇ ਜ਼ਖਮਾਂ ਦੇ ਉੱਤੇ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹਨੂੰ ਸਜ਼ਾ ਫਾਂਸੀ ਦੀ ਹੋਣੀ ਚਾਹੀਦੀ ਆ, ਤਾਂ ਸਾਡੇ ਜ਼ਖਮਾਂ ਦੇ ਉੱਤੇ ਲ- ਮੱਲਮ ਲੱਗਣਾ।
ਚਾਲੀ ਸਾਲ ਬਾਅਦ ਉਹਨਾਂ ਨੂੰ ਸਜ਼ਾਵਾਂ ਦੀ ਪਈ ਹੈ, ਉਹਨਾਂ ਨੂੰ ਸਜ਼ਾ ਫਿਰ ਕੀ ਸਜ਼ਾ ਉਹਨਾਂ ਨੂੰ ਮਿਲਣੀ ਹੈ, ਇਹ ਨਹੀਂ ਪਤਾ। ਰਾਮ ਰਹੀਮ ਨੂੰ ਤਾਂ ਸਜ਼ਾ ਮਿਲੀ ਹੈ, ਪਰ ਉਹਨੂੰ ਕਿਆ ਪਰੋਲ ਤੇ ਛੱਡ ਦਿੰਦੇ ਆ? ਉਹ ਸਜ਼ਾਵਾਂ ਥੋੜੀ ਸਜ਼ਾਵਾਂ ਹੁੰਦੀ ਹੈਗੀ। ਸਾਨੂੰ ਤਾਂ ਇਹ ਕਿ ਉਹਨੂੰ ਭਾਵੇਂ ਸਾਡੇ ਸਾਹਮਣੇ ਗੋਲੀ ਮਾਰ ਦਿਓ, ਫਿਰ ਅਸੀਂ ਮਾਨਾਂਗੇ, ਸਾਡੀ ਠੰਡ ਪੈਣੀ ਹੈ। ਸਾਡੇ ਬੱਚੇ ਅੱਜ ਐਜੂਕੇਸ਼ਨ ਨਹੀਂ ਦਿੰਦੇ, ਆ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ, ਕਿਉਂ ਕਰਦੇ ਪਏ ਹੈ ਦੱਸੋ? ਉਹਦੇ ਨਾਲ ਢਿੱਡ ਭਰਦਾ, ਦਸ ਹਜ਼ਾਰ ਰੁਪਇਆ ਦਿੰਦੇ, ਸਵੇਰੇ ਬੱਚਾ ਜਾਂਦਾ ਹੈ, ਸ਼ਾਮ ਨੂੰ ਆਉਂਦਾ ਹੈ।
ਇੱਕ ਨਵੰਬਰ ਉੱਨੀ ਸੌ ਚੁਰਾਸੀ ਦਿੱਲੀ ਦੇ ਵਿੱਚ ਇੱਕ ਅਜਿਹਾ ਦਰਦਨਾਕ ਵਾਕਿਆ ਵਾਪਰਦਾ ਹੈ ਜਿਸ ਨੂੰ ਅਸੀਂ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਨਾਮ ਨਾਲ ਵੀ ਜਾਣਦੇ ਹਾਂ। ਅੱਜ ਉਸੇ ਹੀ ਕੇਸ ਦੇ ਵਿੱਚ ਸੱਜਣ ਕੁਮਾਰ, ਜੋ ਕਿ ਪਿਛਲੇ ਇਕਤਾਲੀ ਸਾਲਾਂ ਤੋਂ ਲਗਾਤਾਰ ਜਿਹੜਾ ਮੁਲਜ਼ਮ ਸੀਗਾ, ਆਖਰਕਾਰ ਅੱਜ ਉਸ ਨੂੰ ਦਿੱਲੀ ਦੀ ਰਾਊਸ ਐਵਨਿਊ ਕੋਰਟ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ, ਕਿਉਂਕਿ ਉਸਨੇ ਇੱਕ ਪਿਓ ਪੁੱਤ ਦੀ ਹੱਤਿਆ ਕਰਵਾਈ ਸੀ ਭੀੜ ਨੂੰ ਉਕਸਾ ਕੇ। ਇਸ ਦੇ ਉੱਤੇ ਇਲਜ਼ਾਮ ਸਨ ਜੋ ਕਿ ਹੁਣ ਦੋਸ਼ਾਂ ਦੇ ਵਿੱਚ ਤਬਦੀਲ ਹੋ ਗਏ ਨੇ। ਉਹ ਜ਼ਖਮ ਜਿਹੜੇ ਅੱਜ ਅੱਲੇ ਦੇ ਅੱਲੇ ਨੇ, ਬੇਸ਼ੱਕ ਇਕਤਾਲੀ ਸਾਲ ਦਾ ਸਮਾਂ ਲੱਗਾ, ਉਹ ਪਰਿਵਾਰ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ ਉਹ ਸਾਰਾ ਸੰਤਾਪ ਆਪਣੇ ਪਿੰਡੇ ਹਟਾਇਆ। ਆਖਰਕਾਰ ਇਸ ਸਜ਼ਾ ਦੇ ਨਾਲ, ਜੋ ਉਸ ਨੂੰ ਸਜ਼ਾ ਬੇਸ਼ੱਕ ਅਠਾਰਾਂ ਫਰਵਰੀ ਨੂੰ ਅਦਾਲਤ ਨੇ ਸੁਣਾਣੀ ਆ, ਪਰ ਹੁਣ ਉਹ ਦੋਸ਼ੀ ਬਣ ਚੁੱਕਿਆ ਹੈ। ਉਹ ਪਰਿਵਾਰਾਂ ਦਾ ਕੀ ਕਹਿਣਾ, ਆਖਰਕਾਰ ਉਹ ਜ਼ਖਮ ਜਿਹੜੇ ਹੈ ਉਹ ਕਿਸ ਤਰ੍ਹਾਂ ਦੇ ਨੇ, ਹਜੇ ਤੱਕ ਅੱਲੇ ਨੇ ਜੋ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਜੋ ਅੱਜ ਸੱਜਣ ਕੁਮਾਰ ਨੂੰ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਦਿੱਲੀ ਦੀ ਰਾਊਸ ਐਵਨਿਊ ਕੋਰਟ ਨੂੰ, ਤੁਸੀਂ ਸਾਰੇ ਦੰਗਾ ਪੀੜਤ ਹੋ, ਉਸ ਵਕਤ ਜੋ ਕੁਝ ਹੋਇਆ ਸੀਗਾ ਤੁਸੀਂ ਦੱਸੋ ਤੁਹਾਡੇ ਨਾਲ ਕੀ ਹੋਇਆ ਸੀ। ਸਭ ਤੋਂ ਪਹਿਲੇ ਤੁਸੀਂ ਇਹ ਦੱਸੋ ਕਿ ਸੱਜਣ ਕੁਮਾਰ ਨੂੰ ਜਿਹੜੀ ਸਜ਼ਾ ਦਿੱਤੀ ਹੈ, ਇਸ ਬਾਰੇ ਤੁਹਾਡਾ ਕੀ ਖਿਆਲ ਹੈ?
ਠੀਕ ਦਿੱਤੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਜਿਹੜੀ ਉਹਨਾਂ ਨੇ ਸਾਨੂੰ ਗਰੀਬਾਂ ਨੂੰ ਉਹਨਾਂ ਨੇ ਸਾਨੂੰ ਸਤਾਇਆ ਨਾ, ਉਹਦੇ ਨਾਲ ਇਸ ਤਰ੍ਹਾਂ ਹੀ ਹੋਣੀ ਚਾਹੀਦੀ।
ਨਹੀਂ, ਉਹਨੂੰ ਸਜ਼ਾਵਾਂ ਕਿਹੜੀਆਂ ਦਿੱਤੀ ਗਈਆਂ?
ਸਾਨੂੰ ਘਰੋਂ ਬੇਘਰ ਕੀਤਾ ਸੱਜਣ ਕੁਮਾਰ ਨੇ, ਸਾਨੂੰ ਗਲੀਆਂ 'ਚ ਸਾਡੇ ਬੱਚੇ ਦੌੜਾਏ ਸੱਜਣ ਕੁਮਾਰ ਨੇ। ਅ- ਅੱਜ ਤੱਕ ਅਸੀਂ ਸੈੱਟ ਨਹੀਂ ਹੋਏ, ਸੱਜਣ ਕੁਮਾਰ ਦੇ ਕਰਕੇ ਨਹੀਂ ਹੋਏ। ਔਰ ਸੱਜਣ ਕੁਮਾਰ ਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ, ਉਹਦੇ ਪੀੜ੍ਹੀ ਦਰ ਪੀੜ੍ਹੀ ਨੂੰ ਯਾਦ ਰਵੇ ਕਿ ਕਿਸੇ ਨੇ ਕਿਸੇ ਨਾਲ ਕੀਤਾ ਸੀ ਤੇ ਅੱਜ ਇਹ ਸਜ਼ਾ ਮਿਲੀ ਹੈ।
ਤੁਹਾਨੂੰ ਕੀ ਲੱਗਦਾ ਕਿ ਵਾਕਈ ਕਰਦਾ ਕੋਈ ਹੈ, ਭਰਦਾ ਕੋਈ ਹੈ, ਕਣਕ ਦੇ ਨਾਲ ਘੁਣ ਪਿਸਿਆ ਗਿਆ, ਕਿੰਨੇ ਹਜ਼ਾਰਾਂ ਲੋਕ?
ਪੜ੍ਹਦਾ ਹੀ ਹੈ, ਪੜ੍ਹੇ ਹੀ ਹੈ, ਅਸੀਂ ਸਾਰੇ ਦੰਗਾ ਪੀੜਤ ਪੜ੍ਹਦੇ ਪਏ ਆ, ਅੱਜ ਤੱਕ ਅਸੀਂ ਉੱਠੇ ਹੀ ਨਹੀਂ ਹੈ।
ਉੱਥੇ ਹੀ ਨਹੀਂ ਹੈ।
ਸਾਡੇ ਬੰਦੇ ਪੈਰਾਲਾਈਸਿਸ ਹੋ ਗਈ, ਉਹ ਚੱਲ ਬਸੇ। ਅਸੀਂ ਮਾਂ ਪੁੱਤ ਰਹਿ ਗਏ। ਕੁੜੀ ਦਾ ਵਿਆਹ ਕੀਤਾ, ਮੁੰਡੇ ਦੇ ਵਿਆਹ ਵਾਲੇ, ਮੁੰਡੇ ਦਾ ਵਿਆਹ ਨਹੀਂ ਹੁੰਦਾ ਪਿਆ। ਅਸੀਂ ਕਿੱਥੇ ਜਾਈਏ? ਚਾਲੀ ਸਾਲ ਬਾਅਦ ਉਹਨਾਂ ਨੂੰ ਸਜ਼ਾਵਾਂ ਦੀ ਪਈ ਹੈ, ਉਹਨਾਂ ਨੂੰ ਸਜ਼ਾ ਮਿ- ਫਿਰ ਕੀ ਸਜ਼ਾ ਉਹਨਾਂ ਨੂੰ ਮਿਲਣੀ ਹੈ, ਇਹ ਨਹੀਂ ਪਤਾ। ਰਾਮ ਰਹੀਮ ਨੂੰ ਤਾਂ ਸਜ਼ਾ ਮਿਲੀ ਹੈ, ਪਰ ਉਹਨੂੰ ਕਿਆ ਪਰੋਲ ਤੇ ਛੱਡ ਦਿੰਦੇ ਹੈ? ਉਹ ਸਜ਼ਾਵਾਂ ਥੋੜੀ ਸਜ਼ਾਵਾਂ ਹੁੰਦੀ ਹੈਗੀਆਂ ਹੈ। ਸਜ਼ਾਵਾਂ ਤਾਂ ਅਸੀਂ ਭੁਗਤੇ ਹਾਂ ਨਾ, ਜਿਹੜੀ ਅਸੀਂ ਭੁਗਤ ਰਹੇ ਉਹ ਸਜ਼ਾਵਾਂ ਸਾਡੀਆਂ ਉਹ ਹੈਗੀਆਂ। ਉਹਨਾਂ ਨੇ ਕਿਆ ਸਜ਼ਾਵਾਂ ਭੁਗਤੀਆਂ? ਉਹਨਾਂ ਨੂੰ ਕੋਈ ਸਜ਼ਾਵਾਂ ਦਾ ਕੁਝ ਨਹੀਂ ਹੈ। ਸਾਨੂੰ ਤਾਂ ਇਹ ਹੈ ਕਿ ਉਹਨੂੰ ਭਾਵੇਂ ਸਾਡੇ ਸਾਹਮਣੇ ਗੋਲੀ ਮਾਰ ਦਿਓ, ਫਿਰ ਅਸੀਂ ਮਾਨਾਂਗੇ, ਸਾਡੀ ਠ- ਠੰਡ ਪੈਣੀ ਹੈ, ਜਿੰਨਾ ਸਾਡੇ ਨਾਲ ਬੀਤੀ ਹੈ।
ਜੀ, ਤੁਸੀਂ ਤੁਸੀਂ ਕੀ ਕਰਦੇ ਸੀ ਕਿ ਜਦੋਂ ਇਹ ਵਾਕਿਆ ਵਾਪਰਿਆ, ਤੁਹਾਡੇ ਤੇ ਵੀ ਉਹ ਸਾਰਾ ਕੁਝ ਵਾਪਰਿਆ ਹੋਣਾ, ਤੁਹਾਡੀ ਅੱਖਾਂ ਸਾਹਮਣੇ ਵੀ ਅੱਜ ਹਰ ਚੀਜ਼ ਅੱਖਾਂ ਅੱਗੇ ਘੁੰਮ ਰਹੀ ਹੋਏਗੀ। ਤੁਸੀਂ ਖੁੱਲ੍ਹ ਕੇ ਦੱਸੋ, ਕੀ ਸੀਗਾ ਉਹ ਵਾਕਿਆ?
ਸਾਡੇ ਸਾਹਮਣੇ ਮੈਂ ਮਜਨੂ ਕਾ ਟੀਲਾ ਝੁੰਗੀਆਂ ਰਹਿੰਦੀ ਸੀ ਆਪਣੀ ਉਹਦੇ ਕਿਨਾਰੇ, ਜਿਹੜੀ ਆਪਣੀ ਇਹਨੂੰ ਕਹਿੰਦੇ ਗੰਗਾ ਜਮਨਾ, ਤੇ ਮੇਰੇ ਹਸਬੈਂਡ ਸਕੂਟਰ ਮਕੈਨਿਕ ਸੀਗੇ ਉੱਥੇ, ਤੇ ਛੋਟਾ ਜਿਹਾ ਬਕਸਾ ਰੱਖ ਕੇ ਆਪਣਾ ਰੋਜੀ ਰੋਟੀ ਕਮਾਉਂਦੇ ਸੀਗੇ। ਉਦੋਂ ਜਦੋਂ ਇੱਕਦਮ ਅੱਗ ਫੈਲੀ ਦਿੱਲੀ ਦੇ ਵਿੱਚ ਵੀ ਦੰਗੇ ਹੋ ਰਹੇ ਆ, ਮਿੱਟੀ ਦਾ ਤੇਲ ਪਾ ਪਾ ਕੇ, ਮਿੱਟੀ ਦਾ ਤੇਲ ਪਾ ਪਾ ਕੇ, ਪੈਟਰੋਲਾਂ ਇੱਦਾਂ ਪਾ ਪਾ ਕੇ, ਗਲਿਆਂ 'ਚ ਟਾਇਰ ਪਾ ਪਾ ਕੇ ਜੀਂਦਿਆਂ ਨੂੰ ਸਾੜਿਆ ਗਿਆ। ਔਰ ਫਿਰ ਬਾਅਦ 'ਚ ਨਾਅਰੇ ਲੱਗਦੇ, ये देखो भालू नाच रहे हैं, ये देखो भालू नाच रहे हैं। ਸਰਦਾਰ ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਏਡੇ ਏਡੇ ਕੇਸ, ਸਾਡੇ ਸਾਹਮਣੇ ਉਹਨਾਂ ਦੀਆਂ ਮਾਵਾਂ ਨੇ ਕਈਆਂ ਨੇ ਕੇਸ ਕੱਟੇ, ਕਈਆਂ ਨੂੰ ਗੁੱਤਾਂ ਕਰ ਕਰਕੇ, ਡਰਦੇ ਮਾਰੇ ਗੁੱਤਾਂ ਕਰ ਕਰਕੇ ਉਹਨਾਂ ਨੂੰ ਬੈੱਡਾਂ ਦੇ ਥੱਲੇ, ਇੱਧਰ ਉੱਧਰ, ਗਟਰਾਂ ਦੇ ਵਿੱਚ, ਗਟਰਾਂ ਦੇ ਵਿੱਚ ਖੜ੍ਹੇ ਕਰਕੇ ਛੋਟੇ ਛੋਟੇ ਬੱਚਿਆਂ ਨੂੰ ਲੁਕੋਇਆ ਤੇ ਬੱਚਿਆਂ ਦੀਆਂ ਜਾਨਾਂ ਬਚਾਈਆਂ।
ਡਰ ਦੇ ਮਾਰੇ ਬਾਲ ਕੱਟਣੇ ਪਏ।
ਤੇ ਰਾਤੋਂ ਰਾਤ ਜਿੱਦਾਂ ਵੀ ਕਿਸੇ ਨੂੰ ਕੋਈ ਵੀ ਉੱਥੋਂ ਆਉਣ ਦਾ ਆਸਰਾ ਮਿਲਿਆ, ਕੋਈ ਟਰੱਕਾਂ 'ਚ, ਕੋਈ ਜਿੱਦਾਂ ਮਿਲਟਰੀ ਆ ਗਈ, ਮਿਲਟਰੀ ਨੇ ਬਚਾਇਆ, ਕਈ ਗੁਰਦੁਆਰਿਆਂ ਵਾਲਿਆਂ ਦੇ ਵਿੱਚ ਲੋਕੀ। ਪਰ ਇਹ ਆ ਵੀ ਸਾਡਾ ਕੋਈ ਜਾਨੀ ਮਾਲ ਨੁਕਸਾਨ ਨਹੀਂ ਹੋਇਆ, ਸਾਡਾ ਕਾਰੋਬਾਰ ਠੱਪ ਹੋਇਆ, ਜਿਹੜੀ ਸਾਡੀ ਰੋਜੀ ਰੋਟੀ ਸੀ ਅਸੀਂ ਉਹ ਤੋਂ ਵਾਂਝੇ ਹੋ ਗਏ। ਅਸੀਂ ਕਦੀ ਕਿੱਥੇ ਪੰਜਾਬ 'ਚ ਆ ਕੇ ਧੱਕੇ ਖਾਧੇ, ਕਦੀ ਕਿੱਥੇ ਲੁਕਦੇ ਰਹੇ, ਕਦੀ ਕਿੱਥੇ ਲੁਕਦੇ। ਉਦੋਂ ਦੇ ਉੱਜੜੇ ਹੋਏ ਅੱਜ ਸਾਡੇ ਬੱਚੇ ਵੀ ਜਵਾਨ ਹੋ ਗਏ। ਬੱਚੇ ਜਵਾਨ ਹੋਣ ਤੋਂ ਬਾਅਦ ਵਿਆਹੇ ਗਏ, ਵਿਆਹ ਤੋਂ ਬਾਅਦ ਡੈਥਾਂ ਵੀ ਹੋ ਗਈਆਂ, ਪਰ ਹਜੇ ਤੱਕ ਸਾਡੇ ਜ਼ਖਮਾਂ ਦੇ ਉੱਤੇ ਮੱਲਮ ਨਹੀਂ ਲਾਈ ਸਰਕਾਰਾਂ ਨੇ। ਜਿਹੜੀ ਵੀ ਸਰਕਾਰ ਆਉਂਦੀ ਆ, ਸਿਰਫ ਆਪਣਾ ਫਾਇਦਾ ਦੇਖਦੀ ਹੈ। ਹੁਣ ਰਾਮ ਰਹੀਮ ਨੂੰ ਕਿੱਡਾ ਉਹਨੇ ਕਾਂਡ ਕੀਤਾ, ਰਾਮ ਰਹੀਮ ਨੂੰ ਕਿਉਂ ਪਰੋਲ ਦਿੱਤੀ ਜਾਂਦੀ ਆ? ਇਹ ਸਰਕਾਰਾਂ ਦਿੰਦੀਆਂ ਜਿੱਤਣ ਵਾਸਤੇ, ਇੱਦਾਂ ਹੀ ਇਹਨੂੰ ਪਰੋਲ ਮਿਲ ਜੂਗੀ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹਨੂੰ ਸਜ਼ਾ ਫਾਂਸੀ ਦੀ ਹੋਣੀ ਚਾਹੀਦੀ ਆ, ਤਾਂ ਸਾਡੇ ਜ਼ਖਮਾਂ ਦੇ ਉੱਤੇ ਲ- ਮੱਲਮ ਲੱਗਣਾ। ਮੱਲਮ ਤਾਂ ਤਾਂ ਵੀ ਨਹੀਂ ਲੱਗਣਾ, ਜ਼ਖਮ ਤਾਂ ਸਾਡੇ ਤਾਂ ਵੀ ਅੱਲੇ ਰਹਿਣੇ, ਕਿਉਂਕਿ ਅਸੀਂ ਜਿੱਦ ਤੱਕ ਜੀਂਦੇ ਹਾਂ ਉਦੋਂ ਤੱਕ ਅਸੀਂ ਸੰਤਾਪ ਹੰਢਾ ਰਹੇ ਹਾਂ। ਸਾਡੇ ਬੱਚੇ ਰੋ ਰਹੇ ਆ ਕਿ ਅਸੀਂ ਦਿੱਲੀ ਆਪਣਾ ਆਰਾਮ ਨਾਲ ਰੋਟੀ ਪਾਣੀ ਖਾ ਰਹੇ। ਇਕਿਆਸੀ 'ਚ ਮੈਰਿਜ ਹੋਈ, ਚੁਰਾਸੀ 'ਚ ਦੰਗੇ ਹੋਏ, ਉਦੋਂ ਦੇ ਉੱਜੜੇ ਹੋਏ ਅੱਜ ਚਾਲੀ ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ। ਇਹ ਦੰਗਾ ਪੀੜਤ ਕਲੋਨੀ ਵੱਸਦੀ ਆ ਇੱਥੇ। ਦੰਗਾ ਪੀੜਤ ਜਿੰਨੇ ਵੀ ਆ ਇੰਨੇ ਦੁਖੀ ਆ ਨਾ ਕਿ ਕੋਈ ਕਿੱਥੇ ਭਾਂਡੇ ਆ, ਮੈਡਮ ਸਾਡੇ ਬੀਬੀ ਜੀ ਕਿਸੇ ਦੇ ਘਰ ਭਾਂਡੇ ਮਾਂਜਦੇ ਕੋਠੀਆਂ 'ਚ, ਦਸ ਫੇਸ ਨੌ ਫੇਸ, ਬੱਚੇ ਦਿਹਾੜੀਆਂ ਕਰ ਰਹੇ ਆ।
ਸਾਰੀ ਉਮਰ ਭਾਂਡੇ ਮਾਂਜੇ ਲੋਕਾਂ ਦੇ, ਸਾਰੀ ਉਮਰ, ਔਰ ਬੱਚੇ ਅੱਜ ਦਿਹਾੜੀਆਂ ਕਰ ਰਹੇ,
ਸਾਡੇ ਬੱਚੇ ਆ, ਕੋਈ ਆਟੋ ਚਲਾਉਂਦਾ, ਕੋਈ ਬਿਜਲੀ ਦਾ ਕੰਮ, ਕੋਈ ਆਟੋ ਚਲਾਉਂਦੇ ਕਿਰਾਇਆਂ
ਕੋਈ ਆਟੋ ਚਲਾਉਂਦਾ, ਕੋਈ ਬਿਜਲੀ ਦਾ ਕੰਮ ਕਰਦਾ, ਠੇਕੇ
ਐਜੂਕੇਸ਼ਨ ਨਹੀਂ ਦੇ ਸਕੇ ਬੱਚੇ ਨੂੰ ਅਸੀਂ।
ਦੇ, ਰਹਿਣੇ ਨੂੰ ਆ ਖੁੱਡੇ ਦਿੱਤੇ,
ਹੋਰ ਦੱਸੋ, ਇੰਨੇ
ਪੜ੍ਹਾਈ ਨਹੀਂ ਕਰਾ ਸਕੇ
ਰਹਿਣੇ ਨੂੰ ਆ ਖੁੱਡੇ ਦਿੱਤੇ, ਜਦੋਂ ਆ ਖੁੱਡੇ ਦਿੱਤੇ ਉਹਨਾਂ ਨੇ ਥੋੜ੍ਹੀ ਦਿੱਤੇ, ਕਾਂਗਰਸ ਨੇ ਨਹੀਂ ਦਿੱਤੇ, ਇਹ ਸਾਡੀ ਅਕਾਲੀ ਸਰਕਾਰ ਨੇ ਦਿੱਤੇ। ਇਹ ਮਕਾਨ ਖਾਲੀ ਪਏ ਸੀ ਉਦੋਂ ਵੀ ਸਾਡੇ ਉੱਤੇ ਆ ਕੇ ਇੰਨੇ ਤਸ਼ੱਦਦ ਢਾਏ ਨਾ ਇਸ ਮਕਾਨਾਂ ਵਾਸਤੇ। ਅਸੀਂ ਗੱਡੀਆਂ ਆਉਂਦੀਆਂ ਸੀ, ਗੱਡੀਆਂ ਦੇ ਅੱਗੇ ਲੇਟ ਜਾਂਦੇ ਸੀ। ਇੱਕ ਸਾਂਝਾ ਚੁੱਲ੍ਹਾ ਬਲਦਾ ਸੀ ਗਲੀ ਦੇ ਵਿੱਚ, ਜਿੱਥੇ ਅਸੀਂ ਸਾਂਝੇ ਚੁੱਲ੍ਹੇ ਦੇ ਉੱਤੇ ਤੌੜੀ ਧਰ ਕੇ ਸਬਜ਼ੀ ਦੀ ਦੋ ਦੋ ਰੋਟੀਆਂ ਖਾਂਦੇ ਸੀ ਅਤੇ ਆਪਣੇ ਬੱਚਿਆਂ ਨੂੰ ਦਿੰਦੇ ਸੀ। ਅੱਜ ਵੀ ਅਹਿਸਾਨ ਚੜ੍ਹਾਉਂਦੇ ਆ ਕਿ ਅਸੀਂ ਦੰਗਾ ਪੀੜਤਾਂ ਨੂੰ ਮਕਾਨ ਦਿੱਤਾ। ਇਹ ਪੁੱਛਿਆ ਜਾਵੇ ਵੀ ਕਿਹੜੀ ਸਰਕਾਰਾਂ ਨੇ ਦਿੱਤਾ? ਇਹ ਸਾਡੀ ਅਕਾਲੀ ਦਲ ਨੇ ਦਿੱਤਾ। ਇੱਕ ਸੌ ਚੁਰਾਸੀ ਰੁਪਏ ਕਿਸ਼ਤ, ਅੱਜ ਤੱਕਰ ਲੋਕਾਂ ਦੇ ਦਸ ਦਸ ਲੱਖ ਰੁਪਏ ਵਿਆਜਾਂ ਦੇ ਬਣੇ, ਜਿਹੜੇ ਉਦੋਂ ਦੇ ਉਜੜੇ ਹੋਏ, ਇੱਕ ਸੌ ਚੁਰਾਸੀ ਰੁਪਏ ਨਹੀਂ ਦਿੱਤੇ ਗਏ ਵਿਆਜ।
ਇੱਕ ਸੌ ਚੁਰਾਸੀ ਨਹੀਂ ਦਿੱਤੇ ਜਾਂਦੇ।
ਠੀਕ ਹੈ, ਉਹ ਉਜਾੜੇ ਦਾ ਸੰਤਾਪ ਜੀ, ਉਜਾੜੇ ਦਾ ਸੰਤਾਪ ਤੁਸੀਂ ਬਿਠਾਇਆ। ਤੁਸੀਂ ਦੱਸੋ ਕਿ ਜੋ ਅੱਜ ਉਸ ਨੂੰ ਇਕਤਾਲੀ ਸਾਲ ਬਾਅਦ ਜਿਹੜਾ ਉਹ ਦੋਸ਼ੀ ਕਰਾਰ ਦਿੱਤਾ ਗਿਆ, ਐਡਾ ਲੰਬਾ ਟ੍ਰਾਇਲ ਚੱਲਿਆ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਹੁਣ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ ਇੱਕਣਾ ਸਿੱਖਾਂ ਨੂੰ। ਹੋਰ ਅਸੀਂ ਹੁਣ ਹਿੰਦੂ ਸਿੱਖ ਇੱਥੇ ਇਕੱਠੇ ਆ, ਇੱਕ ਦੂਜੇ ਵਿਆਹ ਸ਼ਾਦੀਆਂ ਅਟੈਂਡ ਕਰਦੇ ਆ ਇਕੱਠੇ, ਸਾਡੇ ਕੋਈ ਵਿਤਕਰਾ ਨਹੀਂ ਹੈ। ਉੱਥੇ ਬਾਹਰੋਂ ਗੁੰਡੇ ਲਿਆ ਕੇ ਹਰਿਆਣੇ ਚੋਂ, ਬਾਹਰਲੇ ਸੂਬਿਆਂ ਲਿਆ ਕੇ, ਉੱਥੇ ਦੇ ਹਿੰਦੂਆਂ ਨੇ ਨਹੀਂ ਕੀਤਾ, ਬਾਹਰਲੇ ਸੂਬਿਆਂ ਹਰਿਆਣੇ ਚੋਂ ਬਾਕੀ ਬੰਦੇ ਕਿਰਾਏ ਤੇ ਲਿਆ ਕੇ ਉਹਨਾਂ ਤੋਂ ਦੰਗੇ ਕਰਾਏ ਤੇ ਬੰਦੇ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਅੱਜ ਇਸ ਨੂੰ ਸਜ਼ਾ ਹੋ ਰਹੀ ਹੈ ਜਾਂ ਫਿਰ ਹਨਾ ਇਹ ਦੋਸ਼ੀ ਇਹਨੂੰ ਕਰਾਰ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ ਵਾਕਈ ਉਹ ਦੋਸ਼ੀ ਇਕਤਾਲੀ ਸਾਲ ਦਾ ਲੰਬਾ ਸਮਾਂ ਉਹ ਸਭ ਕੁਝ ਭੁਲਾ ਸਕੇਗਾ ਪੁਰਾਣਾ ਦੌਰ?
ਨਹੀਂ, ਨਹੀਂ ਪਤਾ। ਅਸੀਂ ਕੀ ਚਾਹੁੰਦੇ, ਅਸੀਂ ਚਾਹੁੰਦੇ ਹਾਂ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਤਾਂ ਤਾਂ ਸਿੱਖਾਂ ਦੇ ਹਿਰਦਿਆਂ ਨੂੰ ਸ਼ਾਂਤ ਆਏਗੀ।
ਜੀ, ਸਾਡੇ ਨਾਲ ਇੱਥੇ ਹੋਰ ਨੇ।
ਜਦੋਂ ਜਦੋਂ ਬੇਟੇ ਸੱਜਣ ਕੁਮਾਰ ਦਾ ਨਾਮ ਆਏਗਾ, ਸਾਡੇ ਜ਼ਖਮ ਉੱਠਣਗੇ ਹੀ ਉੱਠਣਗੇ। ਸੱਜਣ ਕੁਮਾਰ, ਸੱਜਣ ਕੁਮਾਰ ਜਦੋਂ ਹੋਏਗੀ, ਜਦ ਤੱਕ ਅਸੀਂ ਸਾਰੇ ਉਜੜਾਂਗੇ। ਹਾਂ।
ਜੀ, ਅਖੀਰ 'ਚ ਤੁਸੀਂ ਤੁਸੀਂ ਕੀ ਉਮੀਦ ਕਰਦੇ ਹੋ, ਕਿਸ ਤਰ੍ਹਾਂ ਦੀ ਸਜ਼ਾ ਹੋਵੇ?
ਸਾਨੂੰ ਤੇ ਇਹ ਪਹਿਲੇ ਤੁਸੀਂ ਦੱਸੋ ਕਿ ਉਹਨਾਂ ਸਜ਼ਾਵਾਂ ਕੀ ਮਿਲਣੀ ਹੈ,
ਸਜ਼ਾ ਹਜੇ ਅਠਾਰਾਂ ਫਰਵਰੀ ਨੂੰ ਅਦਾਲਤ ਨੇ ਤੈਅ ਕਰਨੀ।
ਮਿਲਣੀ ਹੈ ਕੀ ਸਜ਼ਾ ਹੈ, ਸਾਨੂੰ ਤੁਹਾਨੂੰ ਪਤਾ ਲੱਗੇ। ਸਾਨੂੰ ਤਾਂ ਗੋਲੀ ਮਾਰ ਦੋ ਸਿੱਧਾ ਸਾਡੇ ਸਾਹਮਣੇ, ਤਾਂ ਸਾਡੇ ਥੋੜੇ ਜਿਹੇ ਉਹ ਵੀ ਜ਼ਖਮ ਤੇ ਸਾਡੇ ਬਿਲਕੁਲ ਭਰਦੇ ਹੀ ਨਹੀਂ ਹੈ।
ਫਾਂਸੀ ਦੀ ਸਜ਼ਾ
ਜਿਹੜੇ ਜ਼ਖਮ ਮਿਲੇ ਨਾ, ਉਹ ਨਹੀਂ ਭਰ ਸਕਦੇ। ਸਾਡੇ ਬੱਚੇ ਅੱਜ ਐਜੂਕੇਸ਼ਨ ਨਹੀਂ ਦਿੰਦੇ, ਆ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ, ਕਿਉਂ ਕਰਦੇ ਪਏ ਹੈ ਦੱਸੋ?
ਫੇਰ ਪਰੋਲ ਦੇ ਵਿੱਚ ਛੱਡ ਦੇਣ, ਫੇਰ ਪਰੋਲ ਦੇ ਵਿੱਚ
ਉਹਦੇ ਨਾਲ ਢਿੱਡ ਭਰਦਾ, ਦਸ ਹਜ਼ਾਰ ਰੁਪਇਆ ਦਿੰਦੇ, ਸਵੇਰੇ ਬੱਚਾ ਜਾਂਦਾ ਹੈ, ਸ਼ਾਮ ਨੂੰ ਆਉਂਦਾ ਹੈ। ਤੁਸੀਂ ਮੰਨੋ ਉਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਪਾਲ ਲੋਗੇ, ਕਰ ਲੋਗੇ, ਗੁਜ਼ਾਰਾ ਹੋ ਜਾਣਾ? ਇਹ ਦੱਸੋ ਆਪ ਉਹ ਵਿਆਹ ਕਰੂਗਾ ਕਿ ਮਾਂ ਨੂੰ ਦੇਖੂਗਾ? ਪਿਓ ਦੇ ਸਿਰ ਤੇ ਨਹੀਂ ਹੈ। ਦੱਸੋ ਕੀ ਬਣਦਾ ਹੈ? ਅਸੀਂ ਕਿੱਦਾਂ ਜਿੰਦੇ ਹੈ, ਇਹ ਅਸੀਂ ਕੀ ਕਹੀਏ ਤੁਹਾਨੂੰ ਦੱਸੋ? ਕਿੰਨਾ ਕਹੀਏ? ਤੁਸੀਂ ਕਹੋਗੇ ਪਤਾ ਨਹੀਂ ਬਣਾ ਕੇ ਕਹਿੰਦੇ, ਕੀ ਕਰਦੇ, ਪਰ ਸਾਡੇ ਜ਼ਖਮ ਤੋਂ ਉਹਨੂੰ ਗੋਲੀ ਮਾਰ ਦਿਓ ਸਾਡੇ ਸਾਹਮਣੇ ਨਾ, ਫਿਰ ਸਾਡੇ ਫਿਰ ਸਾਨੂੰ ਅਸੀਂ ਕਹਾਂਗੇ ਕਿ ਹਾਂ, ਸਰਕਾਰ ਨੇ ਆਪਣੀ ਕੀਤਾ ਫੈਸਲਾ ਕੀਤਾ ਉਹਨਾਂ ਨੇ।
ਅਸੀਂ ਲਾਈਵ ਦੇਖਣਾ ਚਾਹੁੰਦੇ ਹਾਂ ਕਿ ਉਹਨੂੰ ਫਾਂਸੀ ਦੀ ਸਜ਼ਾ ਹੋਈ ਆ। ਅਸੀਂ ਲਾਈਵ ਦੇਖਣਾ ਚਾਹੁੰਦੇ ਚੈਨਲਾਂ ਦੇ ਉੱਤੇ, ਅਖਬਾਰਾਂ ਦੇ ਵਿੱਚ ਕਿ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਸਾਨੂੰ ਥੋੜ੍ਹਾ ਰਿਲੀਫ ਮਿਲੇਗਾ।
ਹਾਂ,
ਨਹੀਂ ਤਾਂ ਅਸੀਂ ਤਾਂ ਜਿੱਦਾਂ ਅੱਗੇ ਰੋਂਦੇ ਹਾਂ ਉੱਦਾਂ ਰੋਂਦੇ ਰਵਾਂਗੇ। ਜਿੱਦਾਂ ਉਹਨੂੰ ਪਰੋਲ 'ਤੇ ਛੱਡ ਦਿੰਦੇ ਆ, ਜੇ ਇਹਨੂੰ ਉਮਰ ਕੈਦ ਦੇ ਦਿੱਤੀ, ਉਮਰ ਕੈਦ ਦੀ ਸਜ਼ਾ, ਤਾਂ ਵੀ ਇਹਨਾਂ ਨੂੰ ਪਰੋਲਾਂ, ਸਰਕਾਰਾਂ ਫੇਰ ਪਰੋਲਾਂ ਦੇ ਬਰਾਬਰ।
ਕਹਿੰਦੇ ਨਾ ਸਾਨੂੰ ਤਾਂ ਫਿਰ ਉਹਨਾਂ ਨੂੰ ਵੀਆਈਪੀ ਬਣ ਕੇ ਰੱਖ- ਰੱਖਣਗੇ। ਉਮਰ ਕੈਦ ਵੀ ਦੇ ਕੇ ਨਾ ਵੀਆਈਪੀ ਵਾਂਗ ਰੱਖਦੇ ਹੋ ਉਹਨਾਂ ਨੂੰ।
ਜਗਦੀਸ਼ ਟੈਟਲਰ ਨੂੰ ਜਗਦੀਸ਼ ਟੈਟਲਰ ਨੂੰ ਕਲੀਨ ਚਿੱਟ ਦਿੱਤੀ ਇਹਨਾਂ ਨੇ, ਦਿੱਤੀ, ਘੁੰਮ ਰਿਹਾ, ਕਿੰਨੇ ਕਤਲ ਕਾਂਡ ਕਰਕੇ ਆਰਾਮ ਨਾਲ ਘੁੰਮ ਰਿਹਾ ਉਹ।
ਸਜ਼ਾਵਾਂ ਇਹ ਨਹੀਂ ਹੁੰਦੀ ਹੈ, ਸਜ਼ਾਵਾਂ ਤਾਂ ਅਸੀਂ ਭੁਗਤ ਰਹੇ ਹਾਂ।
ਕਲੀਨ ਚਿੱਟ ਦਿੱਤੀ ਨਾ ਉਹਨੂੰ, ਕੀ ਇਨਸਾਫ ਮਿਲਦਾ ਲੋਕਾਂ ਨੂੰ?
ਬਿਲਕੁਲ।
ਬਿਲਕੁਲ, ਮੈਂ ਸਮਝ ਸਕਦਾ ਉਹ ਦਰਦ, ਉਹ ਇਹਨਾਂ ਦੀ ਪੀੜਾ। ਵਾਕਈ ਹੀ ਸਾਡੀ ਨਿਆਂਪਾਲਿਕਾ ਦੇ ਵਿੱਚ, ਅਸੀਂ ਨਹੀਂ ਕਹਿੰਦੇ ਨਿਆਂ ਸਾਡਾ ਮਾੜਾ, ਪਰ ਕਿਤੇ ਨਾ ਕਿਤੇ ਉਹ ਤੁਸੀਂ ਚੀਜ਼ਾਂ ਦੇਖੋ ਜਿਸ ਨਾਲ ਇੰਨਾ ਸਮਾਂ ਕਿਉਂ ਲੱਗਦਾ। ਆਖਰਕਾਰ ਜੇ ਐਡੇ ਐਵੀਡੈਂਸ ਸੀਗਾ ਤਾਂ ਤਾਂ ਵੀ ਇਕਤਾਲੀ ਸਾਲ ਦਾ ਸਮਾਂ ਆਪਣੇ ਆਪ 'ਚ ਬਹੁਤ ਵੱਡਾ ਸਮਾਂ ਹੋ ਜਾਂਦਾ ਹੈ। ਉਸ ਤੋਂ ਬਾਅਦ ਵੀ ਇਹਨਾਂ ਪਰਿਵਾਰਾਂ ਦੇ ਵਿੱਚ ਜਦੋਂ ਤੁਸੀਂ ਆ ਕੇ ਵਿਚਰਦੇ ਹੋ, ਬੈਠਦੇ ਹੋ, ਕੱਲਾ ਮੈਂ ਹੀ ਇੱਕ ਮੀਡੀਆ ਵਾਲਾ ਨਹੀਂ, ਇੱਥੇ ਹਜ਼ਾਰਾਂ ਮੀਡੀਆ ਵਾਲੇ ਅਜਿਹੇ ਹੋਣਗੇ ਜੋ ਅਜਿਹੀਆਂ ਜਿਹੜੀਆਂ ਪੀੜ ਭਰੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਾਉਂਦੇ ਹੋਣਗੇ। ਪਰ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਆਖਰਕਾਰ ਇਹਨਾਂ ਦਾ ਕੀ ਕਸੂਰ ਸੀ, ਜਿਸ ਤਰ੍ਹਾਂ ਇਹਨਾਂ ਨੂੰ ਉਜਾੜ ਕੇ ਰੱਖ ਦਿੱਤਾ ਗਿਆ? ਆਖਰਕਾਰ ਇਹ ਆਪਣੇ ਘਰਾਂ 'ਚ ਕਿਉਂ ਨਹੀਂ ਸੀ ਉੱਥੇ ਰਹਿ ਸਕਦੇ ਪਏ? ਕਿਉਂ ਇਹਨਾਂ ਨੂੰ ਆਪਣੇ ਕੇਸ ਜਿਹੜੇ ਕਤਲ ਕਰਵਾਉਣੇ ਪਏ? ਕਿਉਂ ਆਪਣਾ ਘਰ-ਬਾਰ ਛੱਡ ਕੇ ਉਜੜਨਾ ਪਿਆ? ਉਜਾੜੇ ਦੀ ਦਾਸਤਾਂ ਸਭ ਤੋਂ ਔਖੀ ਦਾਸਤਾਂ ਹੁੰਦੀ ਹੈ ਤੇ ਸਿਰਫ ਇੱਕ ਬੰਦੇ ਦੀ ਗਲਤੀ ਕਰਕੇ ਜਾਂ ਕਿਸੇ ਹੋਰ ਵਿਅਕਤੀ ਦੀ ਗਲਤੀ ਕਰਕੇ ਸਾਰੇ ਜਿਹੜੇ ਆ ਪੀੜਤ ਹੈ, ਇਹ ਕਿਉਂ ਉਹ ਸੰਤਾਪ ਅੱਜ ਤੱਕ ਭੋਗ ਰਹੇ ਨੇ? ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਦਾ Punjabi Link.